ਤਾਂ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਲਾਗੂ ਹੋ- ਹੋਇਆਗਾ, ਪਰ ਅੱਧਾ ਅਧੂਰਾ ਜੇ ਉਹ ਜੋ ਸਿਫਾਰਸ਼ਾਂ ਕੀਤੀਆਂ ਸੀ ਪੇ ਕਮਿਸ਼ਨ ਨੇ, ਉਹ ਪਈਆਂ ਨਾ। ਪੈਨਸ਼ਨਰਾਂ ਦੀ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਨਾਲ ਤੇ ਬਕਾਏ ਪਏ ਆ। ਕਈ ਪੈਨਸ਼ਨਰ ਸਾਡੇ ਰੱਬ ਨੂੰ ਪਿਆਰੇ ਹੋ ਰਹੇ ਆ, ਪਰ ਬਕਾਇਆ ਉਹਨਾਂ ਨੂੰ ਨਸੀਬ ਨਹੀਂ ਹੋਇਆ। ਡੀਏ ਦੀਆਂ ਕਿਸ਼ਤਾਂ ਚਾਰ, ਇੰਨੀਆਂ ਕਿਸ਼ਤਾਂ ਕਦੇ ਮੈਂ ਆਪਣੀ ਲਾਈਫ ਦੇ ਵਿੱਚ ਨਹੀਂ ਦੇਖੀਆਂ ਵੀ ਚਾਰ ਚਾਰ ਕਿਸ਼ਤਾਂ ਮਤਲਬ ਪੈਂਡਿੰਗ ਪਈਆਂ ਹੁਣ। ਤੇ ਇਹ ਰਵਾਇਤ ਹੁੰਦੀ ਸੀ ਵੀ ਦੀਵਾਲੀ ਦੁਸਹਿਰੇ ਵੇਲੇ ਮੁਲਾਜ਼ਮਾਂ ਨੂੰ ਸਰਕਾਰ ਕੁਝ ਨਾ ਕੁਝ ਅ, ਮਤਲਬ ਜੋ ਪੈਂਡਿੰਗ ਹੁੰਦਾ ਸੀਗਾ, ਖਾਸ ਕਰਕੇ ਡੀਏ, ਉਹ ਦਿੱਤਾ ਜਾਂਦਾ ਸੀ। ਤੇ ਪਰ ਇਸ ਵਾਰ ਤਾਂ ਜਮਾਂ ਹੀ ਸਰਕਾਰ ਨੇ ਹੱਦ ਕਰ ਦਿੱਤੀ ਆ। ਲਾਰੇ ਲਾ ਕੇ ਲੋਕਾਂ ਨੂੰ ਕਹਿ ਕੇ ਵੀ ਤੁਹਾਨੂੰ ਪੁਰਾਣੀ ਪੈਨਸ਼ਨ ਤੁਹਾਡੀ ਬਹਾਲ ਕਰ ਦਿਆਂਗੇ, ਪਰ ਉਸ ਦੇ ਉੱਤੇ ਦੋ ਸਾਲ ਹੋ ਗਿਆ, ਉਹ ਲਾਰਿਆਂ ਤੋਂ ਸਿਵਾ ਅ, ਕੁਝ ਨਹੀਂ ਮਤਲਬ ਪੱਲੇ ਪਿਆ ਮੁਲਾਜ਼ਮਾਂ ਦੇ। ਅੱਜ ਪੈਨਸ਼ਨਰਾਂ ਦੇ ਫਰੰਟ ਬਣਾ ਕੇ ਵੀ ਅ, ਪੁਰਾਣੀ ਪੈਨਸ਼ਨ ਪ੍ਰਾਪਤੀ ਵਾਲੇ ਵੀ ਲੜ ਰਹੇ ਹੈਗੇ, ਅ, ਉਹਨਾਂ ਦੀਆਂ ਮੰਗਾਂ ਨੂੰ ਅਜੇ ਬੂਰ ਨਹੀਂ ਪਿਆ। ਮਾਣ ਭੱਤੇ ਵਾਲੇ ਵਰਕਰ ਆ, ਦੇਖੋ ਸਭ ਤੋਂ ਘੱਟ ਤਨਖਾਹਾਂ, ਸੇਵਾ ਫਲ ਆ ਉਹਨਾਂ ਦਾ, ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ।
ਕਰਦੇ ਆ ਗੱਲ। ਇਸ ਕਰਕੇ ਗਿੱਦੜਬਾਹੇ ਹਲਕੇ ਦੇ ਸਾਰੇ ਵੋਟਰਾਂ ਨੂੰ ਅੱਜ ਇੰਨੇ ਲੋਕ ਇਕੱਠੇ ਹੋ ਕੇ ਇਹ ਗੱਲ ਦੀ ਅਪੀਲ ਕਰਨ ਆਏ ਆ ਵੀ ਇਹ ਕਾਰਪੋਰੇਟਾਂ ਦੇ ਦਲਾਲ ਆ, ਇਹਨਾਂ ਕੋਲੇ ਪੈਸਾ ਉਹਨਾਂ ਦਾ ਆਉਂਦਾ ਆ। ਜਿਹੜੇ ਤੁਸੀਂ ਵੱਡੇ ਵੱਡੇ ਪੋਸਟਰ ਦੇਖਦੇ ਹੋ, ਇਹ ਆਪਦੀ ਕਮਾਈ ਚੋਂ ਨਹੀਂ ਲਾਉਂਦੇ ਭਰਾਵੋ। ਇਹ ਲਾਉਂਦੇ ਕੀਹਤੋਂ ਆ? ਇਹ ਅਡਾਨੀਆਂ, ਅੰਬਾਨੀਆਂ ਤੇ ਵੱਡੀਆਂ ਕੰਪਨੀਆਂ ਦੇ ਦਿੱਤੇ ਹੋਏ ਮਾਇਆ ਦੇ ਜਾਲ ਚੋਂ ਆਉਂਦੇ ਆ ਆਹ ਪੋਸਟਰ। ਇਹ ਤੁਸੀਂ ਪੈਸਾ ਨਹੀਂ ਕਦੇ ਦਿੱਤਾ ਇਹਨਾਂ ਨੂੰ, ਇਸ ਕਰਕੇ ਨਹੀਂ ਲੱਗੇ ਇਹਨਾਂ ਦੇ ਇਹ ਪੋਸਟਰ। ਤੁਹਾਨੂੰ ਤਾਂ ਪੈਸਾ ਆਥਣੇ ਜੇ ਵੰਡਣ ਆਉਂਦੇ ਆ। ਤੁਹਾਡੇ ਮਜ਼ਦੂਰ ਵਰਗ ਦੇ ਵਿੱਚ, ਤੁਹਾਡੇ ਕਿਸਾਨ ਵਰਗ ਦੇ ਵਿੱਚ ਇਹ ਕਹਿਣ ਆਉਣਗੇ ਵੀ ਵੋਟਾਂ ਦੱਸੋ ਕਿਸ ਭਾਅ ਪਵਾਓਗੇ। ਇਹ ਤਾਂ ਭਾਅ ਲਾਉਂਦੇ ਆ ਤੁਹਾਡੀਆਂ ਵੋਟਾਂ ਦਾ। ਇਸ ਕਰਕੇ ਇਹਨਾਂ ਕੋਲੇ ਤਾਂ ਪੈਸੇ ਦੀ ਘਾਟ ਨਹੀਂ ਭਰਾਵੋ, ਇਹ ਮਾਇਆ ਦੇ ਸਿਰ ਤੇ ਜਿੱਤਦੇ ਆ। ਇਹ ਮਾਇਆ ਆਉਂਦੀ ਕਿਹਦੀ ਆ? ਇਹ ਕਾਰਪੋਰੇਟਾਂ ਦੀ ਆਉਂਦੀ ਆ ਮਾਇਆ। ਧੜਾ ਧੜਾ ਆਮ ਆਦਮੀ ਪਾਰਟੀ ਦੇ ਕਦੇ ਖਾਤੇ ਚੈੱਕ ਕਰਕੇ ਦੇਖਿਓ, ਜਿਹਦੇ ਚ ਕੇਜਰੀਵਾਲ ਫਸਿਆ ਵੀ ਸੀ ਸ਼ਰਾਬ ਦੇ ਠੇਕੇਦਾਰਾਂ 'ਚ। ਇਹ ਉਧਰੋਂ ਆਉਂਦੀ ਆ ਮਾਇਆ, ਤੇ ਜਦੋਂ ਮਾਇਆ ਉਧਰੋਂ ਆਊਗੀ ਤਾਂ ਲਾਜ਼ਮੀ ਤੌਰ ਤੇ ਇਹ ਕਾਰਪੋਰੇਟਾਂ ਦੇ ਦਲਾਲ ਜਦੋਂ ਫਿਰ ਕੁਰਸੀਆਂ ਤੇ ਬੈਠਣਗੇ ਤੇ ਪਾਵਰ ਦਾ ਮੂੰਹ ਉਹਨਾਂ ਕਾਰਪੋਰੇਟ ਘਰਾਣਿਆਂ ਬੰਨੀ ਹੋਣਾ, ਤੁਹਾਡੇ ਬੇਰੁਜ਼ਗਾਰ ਜਵਾਕਾਂ ਬੰਨੀ ਨਹੀਂ ਹੋਣਾ। ਸਰਕਾਰ ਦਾ ਜਿਹੜਾ ਮੂੰਹ ਆ ਉਹਨਾਂ ਬੰਨੀ ਹੋਣਾ, ਕਿਸਾਨਾਂ ਬੰਨੀ ਨਹੀਂ ਹੋਣਾ, ਮਜ਼ਦੂਰਾਂ ਬੰਨੀ ਨਹੀਂ ਹੋਣਾ, ਦੁਕਾਨਦਾਰਾਂ ਬੰਨੀ ਨਹੀਂ ਹੋਣਾ, ਪੜ੍ਹੇ ਲਿਖਿਆਂ ਬੰਨੀ ਨਹੀਂ ਹੋਣਾ। ਇਹਨਾਂ ਦੇ ਜਿਹੜੇ ਪਾਵਰ ਦਾ ਮੂੰਹ ਆ, ਉਹ ਕਾਰਪੋਰੇਟਾਂ ਨੂੰ ਕਿਵੇਂ ਵੱਧ ਤੋਂ ਵੱਧ ਮੁਨਾਫਾ ਦੇਣਾ, ਉਸ ਗੱਲ ਵੱਲ ਨੂੰ ਹੋਣਾ। ਉਸ ਗੱਲ ਨੂੰ ਸੋਚਦੇ ਹੋਏ ਤੁਸੀਂ ਸਾਰਿਆਂ ਨੇ ਇਹ ਫੈਸਲਾ ਕਰਨਾ ਤੇ ਅਸੀਂ ਥੋਥੋਂ ਇਹ ਉਮੀਦ ਲੈ ਕੇ ਆਏ ਆ ਬਈ ਤੁਸੀਂ ਇਹਨਾਂ ਦੇ ਜਿਹੜੇ ਅੰਕੜਿਆਂ ਦੇ ਤਰੀਕੇ ਨੇ, ਜਿਹੜੇ ਅੰਕੜੇ ਨੇ, ਉਹਨਾਂ ਨੂੰ ਵਾਚਦੇ ਹੋਏ ਲਾਜ਼ਮੀ ਤੌਰ ਤੇ ਤੁਸੀਂ ਜਿਹੜਾ ਹੈਗਾ ਇਹਨਾਂ ਨੂੰ ਮੂੰਹ ਦੀ ਦਿਖਾਓਗੇ, ਤਾਂ ਜਾ ਕੇ ਸਾਡਾ ਗੁਜ਼ਾਰਾ ਹੋਣਾ ਤੇ ਸਾਨੂੰ ਆਪਸ ਵਿੱਚ ਗਲਵੱਕੜੀ ਪਾ ਕੇ ਚੱਲਣਾ ਪੈਣਾ। ਜਿੰਨਾ ਚਿਰ ਸਾਡੀ ਜੋਟੀ ਜਿਹੜੀ ਆ ਉਹ ਮਜ਼ਬੂਤ ਨਹੀਂ ਹੁੰਦੀ, ਓਨਾ ਚਿਰ ਡਿੰਪੀ ਢਿੱਲੋਂ ਵਰਗੇ ਕਾਰਪੋਰੇਟਾਂ ਦੇ ਦਲਾਲ ਇੱਥੇ ਆਉਂਦੇ ਰਹਿਣਗੇ ਤੇ ਜਿੱਤਦੇ ਰਹਿਣਗੇ। ਮਨਪ੍ਰੀਤ ਵਰਗੇ ਦਲਾਲ ਕਦੇ ਕਾਂਗਰਸ ਵਾਸਤੇ ਕਹਿੰਦਾ ਸੀ ਕਹਿੰਦਾ ਸੀ ਪੰਜਾਬ ਨੂੰ ਅਸੀਂ ਬਚਾਵਾਂਗੇ, ਅੱਜ ਭਾਜਪਾ ਵਾਸਤੇ ਕਹਿੰਦਾ ਫਿਰਦਾ। ਇਹਨਾਂ ਦਾ ਕੋਈ ਦੀਨਮਾਨ ਨਹੀਂ ਹੈਗਾ। ਸੋ ਇਸ ਕਰਕੇ ਅਪੀਲ ਕਰਦੇ ਆਂ ਬਈ ਆਪਾਂ ਨੂੰ ਆਪਣਾ ਦੀਨਮਾਨ ਲਾਜ਼ਮੀ ਦਿਖਾਉਣਾ ਪੈਣਾ। ਜਿੰਨਾ ਚਿਰ ਆਪਾਂ ਇਕੱਠੇ ਹੋ ਕੇ ਜੋਟੀ ਨਹੀਂ ਪਾਉਂਦੇ, ਆਪਾਂ ਆਪਦੀ ਗੱਲ ਇਹਨਾਂ ਕੋਲੇ ਨਹੀਂ ਰੱਖਦੇ, ਓਨੀ ਦੇਰ ਤੱਕ ਇਹ ਮਸਲੇ ਹੱਲ ਨਹੀਂ ਹੋਣੇ। ਅੰਤਮ ਜਿੱਤ ਭਾਵੇਂ ਅਸੀਂ ਮੰਨਦੇ ਹਾਂ ਕਿ ਕਿਰਤੀ ਵਰਗ ਦੀ ਹੋਣੀ ਆ, ਪਰ ਉਹਦੇ ਲਈ ਸਾਨੂੰ ਆਪਣੀ ਜੋਟੀ ਜਿਹੜੀ ਆ, ਆਪਣੀ ਸਾਂਝ ਜਿਹੜੀ ਆ, ਉਹ ਮਜ਼ਬੂਤ ਕਰਨੀ ਪੈਣੀ ਆ। ਸੋ ਇਸ ਲਈ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ। ਬਹੁਤ ਸਾਰੇ ਸਾਥੀ ਮੈਂ ਦੇਖੀ ਜਾਣਾ ਟੈਂਪੂ ਚੋਂ ਖੜ ਕੇ, ਜਦੋਂ ਅਸੀਂ ਕਪਾਹ ਮੰਡੀ ਚੋਂ ਚੱਲੇ ਸੀ ਉਸ ਟਾਈਮ ਦੇ ਤੁਰੇ ਹੋਏ ਆ ਤੇ ਅੱਜ ਹਜੇ ਵੀ ਤੁਰੇ ਹੋਏ ਆ। ਉਹ ਜਿਹੜੀ ਉਹਨਾਂ ਦੀ ਜਿਹੜੀ ਸਖਤ ਘਾਲਣਾ, ਉਹਨਾਂ ਦਾ ਆਪਾਂ ਮੁੱਲ ਪਾਉਣਾ। ਇਹਨਾਂ ਗੱਲਾਂ ਬਾਤਾਂ ਦੇ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ। ਟਰੈਕਟਰ ਤਾਂ ਮੈਨੂੰ ਸਸਤੇ ਭਾਅ ਤੇ ਮਿਲੂ ਜੇ ਲੋਕਾਂ ਦੇ ਜਵਾਕ ਬੇਰੁਜ਼ਗਾਰ ਹੋਣਗੇ। ਉਹਨੂੰ ਪਤਾ ਵੀ ਮੈਨੂੰ ਦਫ਼ਤਰ 'ਚ ਬਿਠਾਉਣ ਵਾਲਾ ਕੰਮ ਆ ਕੰਪਿਊਟਰ ਆਪਰੇਟਰ, ਤਾਂ ਸਸਤੇ ਭਾਅ ਤੇ ਮਿਲਣਾ। ਭਰਾਵੋ, ਜੇ ਸਰਕਾਰੀ ਅਦਾਰੇ ਬੰਦ ਹੋਣਗੇ, ਉਧਰਲੀਆਂ ਨੌਕਰੀਆਂ ਬੰਦ ਹੋਣਗੀਆਂ, ਤਾਂ ਸਾਡੇ ਕੋਲੇ ਆਉਣਾ। ਉਹਨੂੰ ਇਹ ਸਾਰੀਆਂ ਗੱਲਾਂ ਦਾ ਪਤਾ, ਉਹ ਗੱਲ ਨਾਪ ਤੋਲ ਕੇ ਕਰਦੇ ਆ ਤੇ ਅਸੀਂ ਭਰਾਵੋ ਜਜ਼ਬਾਤਾਂ 'ਚ ਬੈਠ ਕੇ ਕਰਦੇ ਆ ਗੱਲ। ਇਸ ਕਰਕੇ ਗਿੱਦੜ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।